ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Canada ਤੋਂ ਵੱਡੀ ਖਬਰ, ਜਸਮੀਤ ਭਾਟੀਆ ਜੀ ਮੇਰੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ sir.
Hello everyone.
Thank you so much. Jasmeet ji, Canada ਦੇ ਵਿੱਚ 8 Nov ਤੋਂ ਬਾਅਦ ਬਹੁਤ ਸਾਰੀਆਂ ਫਾਈਲਾਂ ਲੱਗੀਆਂ, ਪਰ ਲਗਾਤਾਰ ਇਹ ਗੱਲ ਹੋ ਰਹੀ ਸੀ ਕਿ ਉਸੇ ਸਟੂਡੈਂਟ ਨੂੰ ਵੀਜ਼ਾ ਮਿਲੂਗਾ ਜਿਹੜਾ ਸਟੂਡੈਂਟ ਚੰਗੇ ਕੰਸਲਟੈਂਟ ਕੋਲੋਂ ਫਾਈਲ ਲਗਾਏਗਾ। ਕਿਉਂ? ਕਿਉਂਕਿ ਜਿਹੜੀਆਂ ਫਾਈਲਾਂ ਲੱਗਣੀਆਂ ਨੇ, ਉਹ ਬਿਲਕੁਲ ਐਕੂਰੇਟ ਲੱਗੀਆਂ ਹੋਣੀਆਂ ਚਾਹੀਦੀਆਂ ਨੇ, ਤਾਂ ਵੀਜ਼ਾ ਆਏਗਾ। ਸੋ ਬਹੁਤ ਸਾਰੇ ਵਿਦਿਆਰਥੀਆਂ ਨੂੰ Refusal ਦਾ ਸਾਹਮਣਾ ਕਰਨਾ ਪਿਆ। ਦੇਖੋ, Canada ਦੇ ਕਾਲਜਸ ਨੂੰ ਸਟੂਡੈਂਟ ਚਾਹੀਦੇ ਨੇ, ਪ੍ਰੋਸੈਸਿੰਗ ਟਾਈਮ ਕਹਿੰਦੇ ਬਹੁਤ ਘਟ ਗਿਆ, ਰਿਜ਼ਲਟ ਹਜੇ ਵੀ ਤੇਜ਼ੀ ਨਾਲ ਆ ਰਹੇ ਨੇ, ਪਰ Refusal ਆ ਰਹੇ ਨੇ। ਇਹਦਾ ਮਤਲਬ ਹੈ ਕਿ ਅਗਰ Canada ਦੀ ਫਾਈਲ ਗਲਤ ਲੱਗੀ ਤਾਂ Refusal. ਹੁਣ ਮੈਂ ਤੁਹਾਡੇ ਤੋਂ ਇਹ ਸਮਝਣਾ ਚਾਹੁੰਦਾ, ਕਿਉਂਕਿ ਲੈਂਡਮਾਰਕ ਦਾ ਸਕਸੈਸ ਰੇਟ ਹਮੇਸ਼ਾ ਬਹੁਤ ਜ਼ਿਆਦਾ ਰਿਹਾ ਹੈ, Canada ਦਾ ਸਕਸੈਸ ਰੇਟ, ਕਿਉਂਕਿ ਤੁਸੀਂ ਡਾਇਰੈਕਟ ਕਾਲਜਸ ਦੇ ਨਾਲ ਜੁੜੇ ਹੋਏ ਹੋ। ਹੁਣ ਤੁਸੀਂ ਵੀ Canada ਦੀਆਂ ਫਾਈਲਾਂ ਲੌਜ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਹੁਣ ਮੈਂ ਫਰਕ ਸਮਝਣਾ ਚਾਹੁੰਦਾ ਕਿ ਲੈਂਡਮਾਰਕ ਨੂੰ ਇੰਨਾ ਸਕਸੈਸ ਰੇਟ ਕਿਉਂ ਜ਼ਿਆਦਾ ਮਿਲਦਾ ਹੈ ਤੇ ਜਿਨ੍ਹਾਂ ਵਿਦਿਆਰਥੀਆਂ ਦੀਆਂ Refusals ਆ ਗਈਆਂ, ਕੀ ਲੈਂਡਮਾਰਕ ਉਹਨਾਂ ਦੇ ਕੇਸ ਅਸੈਪਟ ਕਰੇਗਾ? ਤੁਸੀਂ ਨਵੇਂ ਸਿਰੇ ਤੋਂ ਉਹਨਾਂ ਸਟੂਡੈਂਟਸ ਦੀਆਂ ਫਾਈਲਾਂ ਲਗਾਓਗੇ ਤੇ ਨਵੇਂ ਸਟੂਡੈਂਟਸ ਦੀਆਂ ਫਾਈਲਾਂ ਲਗਾਓਗੇ? ਇਹਦੇ ਤੇ ਮੈਂ ਚਾਹੂੰਗਾ ਤੁਸੀਂ ਕਲੈਰਿਟੀ ਦਿਓ।
ਸਰ ਦੇਖੋ, ਜਿਹੜੀਆਂ ਪਹਿਲੀ ਗੱਲ ਤਾਂ ਜਿਹੜੀਆਂ ਪ੍ਰਾਈਵੇਟ ਕਾਲਜਿਸ 'ਚ ਹੁਣ ਫਾਈਲ ਲੱਗ ਰਹੀਆਂ, ਉਹਨਾਂ ਦਾ ਕੋਈ ਵੀ ਵੀਜ਼ਾ ਸਕਸੈਸ ਰੇਟ ਆਪਾਂ ਐਕਸਪੈਕਟ ਨਹੀਂ ਕਰ ਸਕਦੇ, because ਇਸ ਟਾਈਮ ਤੇ ਜਿਹੜੀ Canada ਵੈਰੀਫਿਕੇਸ਼ਨ ਕਰ ਰਹੀ ਹੈ, ਉਹ ਬਹੁਤ ਸਟਰੋਂਗ ਕਰ ਰਹੀ ਹੈ ਫਾਈਲ ਤੇ। ਜੇ ਤੁਸੀਂ ਕੋਈ ਵੀ ਇਨਫੋਰਮੇਸ਼ਨ ਹਾਈਡ ਕਰਦੇ ਹੋ, ਜਾਂ ਚਾਹੇ ਤੁਹਾਡੀ ਯੂਕੇ ਤੋਂ Refusal ਹੈ, ਚਾਹੇ ਤੁਹਾਡੀ ਸ਼ੈਨਗਨ ਤੋਂ Refusal ਹੈ, ਚਾਹੇ ਤੁਸੀਂ ਆਸਟ੍ਰੇਲੀਆ ਤੋਂ Refusal ਹੈ, Canada ਫਾਈਂਡ ਆਊਟ ਕਰ ਰਹੀ ਆ। ਔਰ ਜੇ ਤੁਸੀਂ ਰਿਫਿਊਜ਼ਡ ਹੈਗੇ ਹੋ ਕਿਸੇ ਵੀ ਕੰਟਰੀ ਤੋਂ, ਤਾਂ ਤੁਸੀਂ ਆਪਣੀ ਫਾਈਲ 'ਚ ਮੈਂਸ਼ਨ ਕਰਨਾ ਹੈ, ਨਹੀਂ ਤਾਂ ਬੈਨ ਲੱਗ ਕੇ ਆ ਰਹੇ ਨੇ। ਇੱਕ ਚੀਜ਼ ਹੈ। ਸੈਕੰਡਲੀ, ਤੁਸੀਂ ਸਪੋਜ਼ ਆਪਾਂ ਕਹਿ ਰਹੇ ਹਾਂ ਕਿ ਚਲੋ GIC ਨਹੀਂ ਦੇਣਾ ਪਏਗਾ, ਪਰ ਸਪੋਜ਼ GIC ਜੇ ਤੁਸੀਂ ਨਹੀਂ ਦੇ ਰਹੇ ਹੋ, ਤਾਂ ਬੈਂਕ ਸਟੇਟਮੈਂਟ 15 ਤੋਂ 20 ਲੱਖ ਰੁਪਏ ਦੀ ਆਪਾਂ ਨੂੰ ਫਾਈਲ 'ਚ ਲਾਣੀ ਪਏਗੀ ਔਰ ਉਹ ਜੈਨੂਇਨ ਬੈਂਕ ਸਟੇਟਮੈਂਟ ਚਾਹੀਦੀ ਹੈ। ਉਹਦੀ ਵੀ ਵੈਰੀਫਿਕੇਸ਼ਨ ਚੱਲ ਰਹੀ ਹੈ। ਜੇ ਆਪਾਂ ਜੈਨੂਇਨ ਬੈਂਕ ਸਟੇਟਮੈਂਟ ਨਹੀਂ ਲਗਾਉਂਦੇ, ਤਾਂ ਵੀ ਆਪਾਂ ਨੂੰ Refusal ਦਾ ਸਾਹਮਣਾ ਕਰਨਾ ਪਏਗਾ। ਥਰਡਲੀ, ਜਿਹੜੇ ਨੋ GIC ਨੋ ਫੀਸ ਵਾਲੇ ਕੇਸਿਸ ਆ, ਦੇਖੋ, ਮੈਨੂੰ ਉਹਨਾਂ ਦਾ ਕੋਈ ਜ਼ਿਆਦਾ ਫਿਊਚਰ ਨਜ਼ਰ ਨਹੀਂ ਆਉਂਦਾ, because normally ਉਹ ਕੇਸਿਸ ਸਾਰੇ ਪ੍ਰਾਈਵੇਟ ਕਾਲਜਿਸ 'ਚ ਲੱਗਦੇ ਆ ਐਂਡ ਪ੍ਰਾਈਵੇਟ ਕਾਲਜਿਸ 'ਚ ਜਿੰਨੇ ਵੀ ਅੱਜ ਦੀ ਡੇਟ 'ਚ Canada 'ਚ ਕੇਸਿਸ ਲੱਗ ਰਹੇ ਨੇ, they are not successful. So student ਦੇਖੋ, Canada ਨੇ 4,37,000 ਵੀਜ਼ਾ ਦੇਣਾ ਹੈ, ਅਗਲੇ ਸਾਲ ਦੇਣਾ ਹੈ ਵੀਜ਼ਾ 4,37,000। ਆਪਾਂ ਕਿਵੇਂ ਲੈਣਾ, ਇਹ ਦੇਖੀਏ।
ਬਿਲਕੁਲ ਠੀਕ ਹੈ ਜੀ।
ਸੋ ਜਿਵੇਂ ਯੂਐਸ ਨੇ ਕਿਹਾ ਅਸੀਂ ਵੀਜ਼ਾ ਦੇਵਾਂਗੇ ਐਤਕੀ ਇੰਡੀਆ ਨੂੰ, ਬਟ ਦੇਖਣ ਨੂੰ ਮਿਲਿਆ ਕਿ ਨਾਰਥ ਇੰਡੀਅਨ ਸਟੂਡੈਂਟਸ ਨੂੰ ਵੀਜ਼ਾ ਬਹੁਤ ਘੱਟ ਬਹੁਤ ਨਾਰਥ ਇੰਡੀਅਨ ਨੂੰ ਘੱਟ ਮਿਲਿਆ, South India, West India and Central India ਤੋਂ ਜ਼ਿਆਦਾ ਵੀਜ਼ਾ ਆਏ।
ਬਹੁਤ ਜ਼ਿਆਦਾ ਮਿਲਿਆ, ਇੱਧਰ ਘੱਟ ਮਿਲਿਆ।
ਸੋ ਹੁਣ ਇਦਾਂ ਨਾ ਹੋਏ ਨਾ, ਜਿਹੜੇ 4,37,000 ਚੋਂ 2 ਲੱਖ ਇੰਡੀਅਨਸ ਹੈ Canada ਵਾਲੇ, ਉਹ ਨਾਰਥ ਵਾਲੇ ਬਹੁਤ ਘੱਟ ਹੋਣ, ਕਿਉਂਕਿ ਆਪਾਂ ਫਾਈਲਾਂ ਹੀ ਗਲਤ ਤਰੀਕੇ ਲਾਈਏ। ਸੋ ਦੇਖੋ, ਅਸੀਂ ਕੋਈ ਵੀ ਸਕੀਮ ਆਉਂਦੀ ਆ ਨਾ, ਉਹਨੂੰ ਪਹਿਲਾਂ ਅਸੀਂ ਉਹਦਾ ਲੂਪ ਹੋਲ ਲੱਭਦੇ ਹਾਂ ਕਿ ਅਸੀਂ ਵੀਜ਼ਾ ਕਿੱਦਾਂ ਸ਼ਾਰਟਕਟ ਮਾਰ ਕੇ ਲੈ ਲਈਏ। ਸੋ ਪਹਿਲੀ ਗੱਲ ਤਾਂ ਹੁਣ Canada ਜਾਣ ਦਾ ਕੋਈ ਸ਼ਾਰਟਕਟ ਨਹੀਂ ਹੈਗਾ। Canada ਜਾਣ ਦਾ ਕੋਈ ਮੇਜਰ, ਜੇ ਅਸੀਂ ਕਹੀਏ ਤਾਂ, ਸ਼ਾਰਟਕਟ ਨਹੀਂ ਹੈਗਾ। ਸਰਕਾਰੀ ਕਾਲਜ ਲਿਓ, ਚੰਗਾ ਕੋਰਸ ਲਓ, ਜਿਹਦੇ 'ਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲ ਰਿਹਾ, ਉਹ ਕੋਰਸ ਲਓ। ਬੈਚਲਰ ਡਿਗਰੀ ਕਰ ਸਕਦੇ ਹੋ ਤਾਂ ਬੈਚਲਰ ਡਿਗਰੀ ਕਰੋ। ਦੇਖੋ, ਜਿਹੜਾ ਵੀਜ਼ਾ ਸਕਸੈਸ ਰੇਟ ਹੁਣ ਆਣਾ ਨਾ, ਇਹੀ ਮੈਂ ਤੁਹਾਨੂੰ ਅੱਜ ਦੱਸ ਰਿਹਾ, ਬੈਚਲਰ ਡਿਗਰੀ ਔਰ ਮਾਸਟਰ ਡਿਗਰੀ ਤੇ ਆਣਾ ਜਿਹੜੇ ਜ਼ਿਆਦਾ ਵੀਜ਼ਾ ਸਕਸੈਸ ਰੇਟ ਫਿਊਚਰ ਦਾ ਆਣਾ। ਜਿਹੜੇ CIP code ਵਾਲੇ ਡਿਪਲੋਮਾ ਵੀ ਆ, ਉਹਨਾਂ ਤੇ ਵੀ ਉਹਨਾਂ ਨੇ ਬਹੁਤ ਚੰਗੀਆਂ ਪ੍ਰੋਫਾਈਲਸ ਨੂੰ ਵੀਜ਼ਾ ਦੇਣੇ ਆ। ਸੋ ਸਟੂਡੈਂਟਸ ਅੱਜ ਦੀ ਡੇਟ 'ਚ ਮੈਨੂੰ ਕਹਿੰਦੇ ਨੇ ਕਿ ਆਪਾਂ ਇੱਕ ਦੀਵਾਰ 'ਚ ਟੱਕਰਾਂ ਮਾਰਨ ਵਾਲਾ ਕੰਮ ਹੈ। ਸੋ ਜੇ ਤੁਸੀਂ ਕੰਸਲਟੈਂਟ ਕੋਲ ਜਾ ਕੇ Refusal ਲੈ ਕੇ ਫਿਰ ਤੁਸੀਂ ਮੇਰੇ ਕੋਲ ਆਉਂਦੇ ਹੋ, ਤਾਂ ਉਹ ਤੁਸੀਂ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਅੱਜ ਵੀ ਮੇਰੇ ਕੋਲ ਬੱਚੇ ਮਿਲ ਕੇ ਗਏ ਆ ਜਿਨ੍ਹਾਂ ਨੇ 8 Nov ਤੋਂ ਬਾਅਦ ਫਾਈਲ ਲਾਤੀ, ਫਟਾਫਟ ਫਾਈਲ ਲਾਤੀ, ਉਹਨਾਂ ਨੂੰ ਫਟਾਫਟ Refusal ਵੀ ਆ ਗਈ। ਔਰ ਇੱਕ ਹੈਰਾਨੀ ਦੀ ਗੱਲ ਹੈ, Refusal ਏਜੰਟ ਨੇ ਦਿੱਤੀ ਨਹੀਂ ਹੈ। ਹੁਣ ਉਹ ਬੈਨ ਆਇਆ, ਕੀ ਆਇਆ, ਸਰ ਸਾਨੂੰ ਪਤਾ ਨਹੀਂ। ਮੈਂ Refusal ਲੈਟਰ ਤੋਂ ਬਿਨਾਂ ਉਹਨਾਂ ਦਾ ਕੇਸ ਕਿੱਦਾਂ ਲੈ ਲਾਂ? ਸੋ ਐਟਲੀਸਟ ਉਹ ਮੈਨੂੰ UCI code ਦੇਣਗੇ, ਮੈਂ ਕੇਪਸ ਮੰਗਾਵਾਂਗਾ ਉਹਨਾਂ ਦੇ, ਫਿਰ ਮੈਂ ਦੇਖਾਂਗਾ ਕੀ ਕਰਨਾ। ਸੋ ਨਾਰਮਲੀ ਸਟੂਡੈਂਟਸ, ਅਸੀਂ ਸ਼ਾਰਟਕਟ ਨਾ ਲੱਭੀਏ। ਇਸ ਟਾਈਮ ਤੇ ਤੁਹਾਨੂੰ ਇੱਕ ਸਹੀ ਕੰਸਲਟੈਂਟ ਦੀ ਲੋੜ ਹੈ, ਸਹੀ ਸਲਾਹ ਦੀ ਲੋੜ ਹੈ। It is not just me, ਮੈਂ ਹੀ ਸਲਾਹ ਦੇ ਸਕਦਾ, ਬਟ ਤੁਸੀਂ ਕੰਪੈਰੀਜ਼ਨ ਕਰੋ ਕਿ ਕਿਹੜਾ ਤੁਹਾਨੂੰ ਵਧੀਆ ਸਲਾਹ ਦੇ ਰਿਹਾ। ਸੋ ਸਾਡਾ ਜਿਹੜਾ ਪਰਪਸ ਹੈ, ਸਾਡਾ ਪਰਪਸ ਹੈ ਤੁਹਾਨੂੰ ਵੀਜ਼ਾ ਲੈ ਕੇ ਦੇਣਾ।
ਵੀਜ਼ਾ ਲੈ ਕੇ ਦੇਣਾ।
ਸਾਡਾ ਪਰਪਸ ਹੈ ਤੁਹਾਨੂੰ ਇੱਕ ਸਹੀ ਕੋਰਸ 'ਚ ਭੇਜਣਾ। ਸਾਡਾ ਪਰਪਸ ਹੈ ਤੁਹਾਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਣਾ ਚਾਹੀਦਾ ਹੈ। ਸਾਡਾ ਪਰਪਸ ਹੈ ਜੇ ਤੁਸੀਂ ਗ੍ਰੈਜੂਏਟ ਹੋ, ਤੁਸੀਂ ਮਾਸਟਰਸ 'ਚ ਜਾਓ। ਸਾਡਾ ਪਰਪਸ ਹੈ ਜੇ ਮਾਸਟਰਸ 'ਚ ਜਾਂਦੇ ਹੋ ਤਾਂ ਸਪਾਊਸ ਜਾਏ, ਤੁਹਾਡੇ ਬੱਚੇ ਜਾਣ ਨਾਲ। ਸੋ ਅੱਜ ਦੀ ਡੇਟ 'ਚ ਮਾਸਟਰਸ 'ਚ still seats are available. Masters 'ਚ ਤੁਸੀਂ ਜਾ ਸਕਦੇ ਹੋ, ਸਪਾਊਸ ਵੀ ਨਾਲ ਜਾ ਸਕਦਾ, ਬੱਚੇ ਵੀ ਜਾ ਸਕਦੇ ਆ। ਐਂਡ Canada ਦੀ ਹੁਣ ਸਟ੍ਰੀਮ ਲਾਈਨ ਹੋਣ ਦੇ ਨਾਲ jobs will be there.
ਜੀ, ਬਿਲਕੁਲ ਠੀਕ ਹੈ। ਸੋ ਬਹੁਤ ਹੀ ਇੰਪੋਰਟੈਂਟ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕੀਤੀ ਹੈ ਜਸਮੀਤ ਭਾਟੀਆ ਜੀ ਨੇ। ਸੋ ਰਿਫਿਊਜ਼ਡ ਕੇਸਸ ਨੇ ਜਿਹੜੇ, ਉਹ ਵੀ ਕੰਟੈਕਟ ਕਰਨ, ਪਰ Refusal ਤੋਂ ਪਹਿਲਾਂ ਹੀ ਜਸਮੀਤ ਭਾਟੀਆ ਜੀ ਨੂੰ ਸੰਪਰਕ ਕੀਤਾ ਜਾਵੇ, 90413 90412। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.